ਕੀ Bhagwant Mann Punjab ਦੇ ਲੋਕਾਂ ਨੂੰ B M W plant ਦੇ ਨਾਂ ਦੇ ਉੱਤੇ ਬੁੱਧੂ ਬਣਾ ਰਿਹਾ? ਕੀ Bhagwant Mann Punjab ਦੇ ਲੋਕਾਂ ਦੀਆਂ ਭਾਵਨਾਵਾਂ ਨਾਲ B M W ਦੇ ਰਾਹੀਂ ਖੇਡਣ ਦੀ ਕੋਸ਼ਿਸ਼ ਕਰ ਰਿਹਾ? ਕੀ Bhagwant Mann B M W ਦੇ ਮਾਮਲੇ ਦੇ ਉੱਤੇ ਪੰਜਾਬ ਦੇ ਲੋਕਾਂ ਨਾਲ ਵੱਡਾ ਝੂਠ ਵੱਢ ਰਿਹਾ ਹੈ? ਆਖਿਰਕਾਰ ਭਗਵੰਤ ਮਾਨ ਦੀ B M W plant ਤੇ ਸੂਈ ਕਿਉਂ ਰੁਕੀ ਹੋਈ ਹੈ? ਕੀ ਭਗਵੰਤ ਮਾਨ ਤੇ ਜਦੋਂ ਹੀ ਕੋਈ ਐਸੀ ਕੋਈ ਸੰਕਟ ਦੀ ਘੜੀ ਆਉਂਦੀ ਹੈ, ਜਿਵੇਂ ਹੁਣ ਲਾਲ ਪਰੀ ਦੇ ਸਰੂਰ ਦਾ ਮਾਮਲਾ ਮਜੀਠੀਏ ਨੇ ਉਠਾਇਆ ਸੀ, ਉਸ ਤੋਂ ਬਾਅਦ ਉਸ ਸਾਰੀ ਚੀਜ਼ ਨੂੰ ਪਾਸੇ ਰੱਖਣ ਦੇ ਬਾਰੇ ਭਗਵੰਤ ਮਾਨ ਨੇ ਸੁਰਲੀ ਛੱਡੀ ਹੈ। ਆਖਿਰਕਾਰ ਇਸ ਮਾਮਲੇ 'ਚ ਖਬਰ ਕੀ ਨਿਕਲ ਕੇ ਆਈ ਹੈ? ਤੁਸੀਂ ਸਾਰੇ ਸੋਚਦੇ ਹੋਵੋਗੇ ਕਿ ਇੰਨਾ ਕੁਝ ਕਹਿਣ ਤੋਂ ਬਾਵਜੂਦ ਮਸਲਾ ਕੀ ਹੈ, ਉਹ ਤੁਹਾਡੇ ਨਾਲ ਸਾਂਝਾ ਕਰਨਾ ਕਿ ਕਿਸ ਤਰ੍ਹਾਂ ਨਾਲ ਭਗਵੰਤ ਮਾਨ ਕੀ ਲੋਕਾਂ ਨੂੰ ਪਾਗਲ ਬਣਾ ਰਹੇ ਨੇ B M W ਦੇ ਮਾਮਲੇ ਤੇ। ਇਹਦੇ ਬਾਰੇ ਬੜੇ ਹੈਰਾਨੀਜਨਕ ਤੱਥ ਸਾਹਮਣੇ ਆਏ ਆ, ਉਹਨਾਂ ਬਾਰੇ ਗੱਲ ਕਰਨੀ ਹੈ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਟੇਜ ਦੇ ਐਕਟਰ, ਕਮੇਡੀਅਨ ਬੜੇ ਚੰਗੇ ਨੇ, ਸਟੇਜ ਦੇ ਧਣੀ ਨੇ ਤੇ ਮੈਨੂੰ ਲੱਗਦਾ ਕਿ ਉਹ ਸਟੇਟ ਨੂੰ ਵੀ ਸਟੇਜ ਹੀ ਸਮਝਦੇ ਨੇ। ਜਿਸ ਪ੍ਰਕਾਰ ਉਹਨਾਂ ਨੇ ਜਰਮਨੀ ਜਾ ਕੇ ਕਿਹਾ ਕਿ B M W ਦੇ ਪਲਾਂਟ ਆਊਗਾ, ਪਾਰਟਸ ਬਣਿਆ ਕਰਨਗੇ, ਇੱਥੇ ਪਲਾਂਟ ਲੱਗੂਗਾ, ਤੇ ਉਸ ਤੋਂ ਬਾਅਦ ਦੋ ਦਿਨ ਹੋ ਗਏ ਉਹਨਾਂ ਦੇ ਚਰਚਾ ਚੱਲ ਰਹੀ ਸੀ ਕਿ ਕੇਜਰੀਵਾਲ ਨਾਲ ਉਹਨਾਂ ਦੀ ਅਣਬਣ ਹੋ ਗਈ, ਫਲਾਨਾ ਧਮਕਾਨਾ। ਉਸ ਦਰਮਿਆਨ ਫਿਰ ਖਬਰ ਆ ਗਈ ਕਿ ਮੁੱਖ ਮੰਤਰੀ ਜਹਾਜ਼ ਚੋਂ ਡਿੱਗ ਗਏ। ਮਜੀਠੀਆ ਨੇ ਕਿਹਾ ਕਿ ਉਹਨਾਂ ਨੂੰ ਲਾਲ ਪਰੀ ਦਾ ਸਰੂਰ ਸੀ, ਉਹ ਇਸ ਕਰਕੇ ਡਿੱਗ ਗਏ। ਇਹ ਸਾਰੀਆਂ ਚੀਜ਼ਾਂ ਦੇ ਦਰਮਿਆਨ ਮੁੱਖ ਮੰਤਰੀ ਭਗਵੰਤ ਮਾਨ ਦਾ ਸੋਸ਼ਲ ਮੀਡੀਆ ਐਕਟਿਵ ਹੋਇਆ ਤੇ ਉੱਤੇ ਇੱਕ ਪੋਸਟ ਪਾਈ ਗਈ ਜਿਸ 'ਚ ਫੋਟੋ 'ਚ ਕੁਝ ਲੋਕ ਖੜੇ ਦਿਖਾਈ ਦਿੰਦੇ ਆ ਤੇ ਮੁੱਖ ਮੰਤਰੀ ਕਹਿੰਦੇ ਕਿ B M W ਦੇ ਪਾਰਟਸ, ਯਾਨੀ ਕਿ B M W ਦੇ ਪੁਰਜੇ ਜਿਹੜੇ ਆ ਉਹ ਪੰਜਾਬ ਦੇ ਮੰਡੀ ਗੋਬਿੰਦਗੜ੍ਹ 'ਚ ਬਣਨਗੇ, ਹਜ਼ਾਰਾਂ ਕਰੋੜਾਂ ਰੁਪਏ ਦਾ ਨਿਵੇਸ਼ ਆਊਗਾ ਤੇ ਹਜ਼ਾਰਾਂ ਕਰੋੜਾਂ ਲੋਕਾਂ ਨੂੰ ਰੋਜ਼ਗਾਰ ਮਿਲੇਗਾ। ਚਲੋ ਉਹਨਾਂ ਨੇ ਸੈਂਕੜੇ ਕਿਹਾ ਸੀ, ਸ਼ਾਇਦ ਸੈਂਕੜੇ ਲੋਕਾਂ ਨੂੰ ਰੋਜ਼ਗਾਰ ਮਿਲੂਗਾ, ਹਜ਼ਾਰਾਂ ਨੌਜਵਾਨਾਂ ਨੂੰ ਰੋਜ਼ਗਾਰ ਮਿਲੂਗਾ। ਪਰ ਇਸ ਮਾਮਲੇ 'ਚ ਕਿਵੇਂ ਤੁਹਾਨੂੰ ਪਾਗਲ ਬਣਾਇਆ ਗਿਆ, ਹੁਣ ਇਹਦੇ ਬਾਰੇ ਗੱਲ ਕਰਦੇ ਹਾਂ। ਸਾਬਕਾ ਮਾਲ ਮੰਤਰੀ ਵਿਕਰਮ ਮਜੀਠੀਆ ਨੇ ਇਸ ਮਾਮਲੇ 'ਚ ਚੀਜ਼ਾਂ ਨੂੰ ਕਈ ਤੱਥ ਖੋਲ੍ਹ ਕੇ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਇਹਨਾਂ ਤੱਥਾਂ ਦੇ ਵਿੱਚ ਕੁਝ ਤੱਥ ਬੜੇ ਹੈਰਾਨੀਜਨਕ ਨੇ। ਮੈਂ ਤੁਹਾਨੂੰ ਪੁਆਇੰਟ ਆਫ the lips ਦੱਸਦਾ ਕਿ ਕਿਹੜੇ-ਕਿਹੜੇ ਉਹ ਤੱਥ ਨੇ ਜਿਹੜੇ ਉਂਗਲਾਂ ਤੇ ਗਿਣੇ ਜਾ ਸਕਦੇ ਨੇ, ਜਿੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕੀ ਤੁਹਾਨੂੰ ਪਾਗਲ ਬਣਾਇਆ ਜਾ ਰਿਹਾ ਸੀ, ਕੀ ਮੁੱਖ ਮੰਤਰੀ ਐਕਟਿੰਗ ਜ਼ਿਆਦਾ ਕਰ ਰਹੇ ਸੀਗੇ ਐਕਟ ਕਰਨ ਦੀ ਥਾਂ ਦੇ ਉੱਤੇ, ਕੰਮ ਕਰਨ ਦੀ ਥਾਂ ਦੇ ਉੱਤੇ। ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ। ਵਿਕਰਮ ਮਜੀਠੀਆ ਨੇ ਇੱਕ ਵੀਡੀਓ ਆਪਣੇ ਇੰਸਟਾਗ੍ਰਾਮ ਪੇਜ ਤੇ ਸਾਂਝੀ ਕੀਤੀ ਹੈ। ਉਹਦੇ ਨਾਲ ਹੀ ਉਹਨਾਂ ਨੇ ਉਸ ਵੀਡੀਓ ਵਿਚਲੇ ਕੁਝ ਮੇਨ ਹਾਈਲਾਈਟਸ ਜਿਹੜੇ ਆ ਉਹ ਸਾਂਝੇ ਕੀਤੇ। ਮੈਂ ਤੁਹਾਨੂੰ ਉਹ ਪੜ੍ਹ ਕੇ ਸੁਣਾਉਣਾ ਤੇ ਤੁਹਾਨੂੰ ਉਸ ਤੋਂ ਬਾਅਦ ਮਜੀਠੀਆ ਦੀ ਵੀਡੀਓ ਵੀ ਦਿਖਾਵਾਂਗੇ, ਸੁਣਾਵਾਂਗੇ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਪਹਿਲਾਂ ਆਪਣੇ ਜਰਮਨੀ ਦੌਰੇ ਵੇਲੇ ਝੂਠ ਬੋਲਿਆ ਕਿ B M W company Punjab ਵਿੱਚ ਪਲਾਂਟ ਲਾ ਰਹੀ ਹੈ, ਪਰ ਕੰਪਨੀ ਨੇ ਤੁਰੰਤ ਬਿਆਨ ਦਾ ਖੰਡਨ ਕਰ ਦਿੱਤਾ। ਹੁਣ ਮੁੱਖ ਮੰਤਰੀ ਆਪਣੀ ਹਉਮੈ ਨੂੰ ਪੂਰਾ ਕਰਨ ਵਾਸਤੇ ਇਹ ਖਬਰਾਂ ਲਗਵਾ ਰਹੇ ਨੇ ਕਿ ਮੰਡੀ ਗੋਬਿੰਦਗੜ੍ਹ ਵਿੱਚ B M W ਦੇ ਪੁਰਜੇ ਬਣਿਆ ਕਰਨਗੇ। ਅਸਲ ਵਿੱਚ B M W ਮੰਡੀ ਗੋਬਿੰਦਗੜ੍ਹ ਵਿੱਚ ਆਪਣਾ ਕੋਈ ਵੀ ਪਲਾਂਟ ਨਹੀਂ ਲਾ ਰਹੀ। ਮਾਡਰਨ ਆਟੋਮੋਟਿਵਸ ਨਾਂ ਦੀ ਹਿੰਦੁਸਤਾਨੀ ਕੰਪਨੀ ਨੂੰ ਜਰਮਨੀ ਤੋਂ ਆਰਡਰ ਮਿਲਿਆ ਅਤੇ ਉਸ ਦਾ ਪਹਿਲਾਂ ਤੋਂ ਹੀ ਇੱਕ ਪਲਾਂਟ ਮੰਡੀ ਗੋਬਿੰਦਗੜ੍ਹ ਵਿੱਚ ਕੰਮ ਕਰ ਰਿਹਾ ਹੈ। ਸੀਐਮ ਨੇ ਝੂਠ ਤੇ ਝੂਠ ਬੋਲਿਆ ਬੋਲ ਪੰਜਾਬੀਆਂ ਨੂੰ ਗੁੰਮਰਾਹ ਕਰ ਰਹੇ ਨੇ। ਭਗਵੰਤ ਮਾਨ ਨਾਲ ਮੀਟਿੰਗ ਵੀ ਮਾਡਰਨ ਆਟੋਮੋਟਿਵਸ ਦੇ ਪ੍ਰਤੀਨਿਧੀ ਅਦਿੱਤਿਆ ਗੋਇਲ, ਸੁਹੇਲ ਗੋਇਲ ਤੇ ਮਨੀਸ਼ ਬੱਗਾ ਨੇ ਕੀਤੀ। ਲੋਕਾਂ ਨੂੰ ਗੁੰਮਰਾਹ ਕਰਨਾ ਬੰਦ ਕਰੋ ਭਗਵੰਤ ਮਾਨ ਜੀ। ਪਹਿਲਾਂ ਤੁਸੀਂ ਤੁਹਾਡੇ ਗੋਲਡੀ ਬਰਾੜ ਫੜਿਆ ਗਿਆ ਵਰਗੇ ਦਾਅਵੇ ਖੋਖਲੇ ਸਾਬਤ ਹੋਏ, ਹੁਣ B M W ਵਾਲਾ ਖਹਿੜਾ ਵੀ ਛੱਡ ਦਿਓ। ਕਰਨ ਵਾਲੇ ਕੰਮ ਕਰੋ ਸੀਐਮ ਸਾਹਿਬ, ਤੁਸੀਂ ਤਾਂ ਉਹਨਾਂ ਨੇ ਦੋ ਜੱਗ ਬਣਾਏ ਨੇ, ਚੀਅਰਸ ਕਰੋ, ਪੰਜਾਬੀ ਸਭ ਜਾਣਦੇ ਨੇ। ਦੋ ਮਿੰਟ ਦੇ ਲਈ ਅਸੀਂ ਮੰਨ ਲੈਂਦੇ ਆ ਕਿ ਵਿਕਰਮ ਮਜੀਠੀਆ ਝੂਠ ਬੋਲਦੇ ਆ, ਪਰ ਸਵਾਲ ਇਹ ਪੈਦਾ ਹੁੰਦਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਕੁਝ ਚੀਜ਼ਾਂ ਤਾਂ ਕਲੀਅਰ ਕਰਨ। B M W ਦਾ ਪਲਾਂਟ ਲੱਗ ਰਿਹਾ, ਜੇ B M W ਖੁਦ ਪਲਾਂਟ ਲਾ ਰਹੀ ਹੈ ਤਾਂ ਕਿੰਨੇ ਏਕੜ ਜ਼ਮੀਨ ਅਕਵਾਇਰ ਕੀਤੀ ਗਈ ਹੈ, ਕਿਹੜੀ ਜ਼ਮੀਨ ਦੀ ਨਿਸ਼ਾਨਦੇਹੀ ਹੋਈ ਹੈ, ਕਿੱਥੇ B M W ਨੂੰ ਪ੍ਰਵਾਨਗੀ ਦਿੱਤੀ ਗਈ ਹੈ ਕੈਬਨਿਟ ਦੇ ਵਿੱਚ, ਜ਼ਮੀਨ ਕਦੋਂ, ਕਿਹੜੇ ਵੇਲੇ, ਕਿਹੜੇ ਹੱਦ ਮੁਰੱਬੇ 'ਚ, ਕਿਹੜੇ ਰਕਬੇ 'ਚ ਅਕਵਾਇਰ ਕੀਤੀ ਗਈ ਹੈ, ਕਿੰਨੀ ਜ਼ਮੀਨ ਅਕਵਾਇਰ ਕੀਤੀ ਗਈ ਹੈ, ਕਿਹੜਾ ਢਾਂਚਾ ਲੱਗ ਰਿਹਾ ਹੈ। ਕਿਉਂਕਿ ਫੈਡਰਲ ਮੋਗਲ ਪਟਿਆਲੇ ਦੇ ਵਿੱਚ ਪਹਿਲਾਂ ਹੀ ਕੰਮ ਕਰਦੀ ਹੈ, ਉਹ ਅੱਜ ਤੋਂ ਨਹੀਂ ਕਈ ਸਦੀਆਂ ਤੋਂ ਪਿਸਟਨ ਜਿਹੜੇ ਆ ਉਹ ਬਣਾ ਕੇ B M W ਨੂੰ ਸਪਲਾਈ ਕਰਦੀ ਹੈ। ਇਸ ਤਰ੍ਹਾਂ ਦਾ ਪਲਾ ਪਾਰਟਸ ਬਹੁਤ ਸਮਾਂ ਪਹਿਲਾਂ ਦੇ ਬਣਦੇ ਨੇਗੇ। ਜੇ ਇਸ ਆਧਾਰ ਤੇ ਗੱਲ ਕਰੀਏ, ਹੁਣ ਮੁੱਖ ਮੰਤਰੀ ਨੂੰ ਮਜੀਠੀਆ ਦੇ ਸਵਾਲਾਂ ਦੇ ਜਵਾਬ ਦੇਣ ਨਾ ਦੇਣ, ਘੱਟੋ ਘੱਟ ਉਹ ਨਕਸ਼ਾ ਦਿਖਾ ਦੇਣ ਜਿਹੜਾ B M W ਨੇ ਆਪਣੇ ਪਲਾਟ ਨੂੰ ਲਾਉਣ ਵਾਸਤੇ ਪਾਸ ਕੀਤਾ ਆ। ਉਹ ਜ਼ਮੀਨ ਦੱਸ ਦੇਣ ਕਿ ਆਹ ਬੁਰਜੀ ਤੋਂ ਲੈ ਕੇ ਉਹ ਬੁਰਜੀ ਤੱਕ ਜਿਹੜੀ ਜ਼ਮੀਨ ਹੈ ਉਹ B M W ਨੂੰ ਅਕਵਾਇਰ ਕਰਕੇ ਦਿੱਤੀ ਗਈ ਹੈ। ਸਵਾਲ ਇਹ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਸੱਚ ਬੋਲਣ, ਕਹਿ ਦੇਣ ਕਿ ਪੰਜਾਬ ਦੀ ਇੱਕ ਵੱਡੀ ਕੰਪਨੀ ਨੂੰ B M W ਦੇ ਪਾਰਟਸ ਬਣਾਉਣ ਦਾ, ਪੁਰਜੇ ਬਣਾਉਣ ਦਾ ਆਰਡਰ ਮਿਲਿਆ ਤੇ ਅਸੀਂ ਉਹਦੇ ਲਈ ਮਦਦ ਕਰਾਂਗੇ ਕਿ ਉਹ ਐਡੇ ਵੱਡੇ ਆਰਡਰ ਨੂੰ ਸਕਸੈਸਫੁਲੀ ਸਫਲਤਾ ਦੇ ਨਾਲ ਪੂਰਾ ਕਰਕੇ ਕੰਪਨੀ ਨੂੰ ਦੇ ਦੇਣ। ਪਰ ਇਹ ਝੂਠ ਨਾ ਬੋਲਣ ਕਿ B M W ਦੇ ਪਾਰਟਸ ਬਣਾਉਣ ਲਈ ਜਿਹੜਾ ਉਹ ਕਾਰਖਾਨਾ ਲੱਗ ਰਿਹਾ। ਇਹਦੇ 'ਚ ਤੇ ਉਹਦੇ 'ਚ ਜ਼ਮੀਨ ਆਸਮਾਨ ਦਾ ਫਰਕ ਹੈ। ਉਮੀਦ ਕਰਦੇ ਹਾਂ ਕਿ ਮੁੱਖ ਮੰਤਰੀ ਥੋੜਾ ਰਿਲੈਕਸ ਹੋਏ ਨੇ। ਹਾਲਾਂਕਿ ਉਹਨਾਂ ਦਾ ਮੀਡੀਆ ਮੈਡੀਕਲ ਬੁਲੇਟਿਨ ਨਹੀਂ ਆਇਆ, ਪਰ ਕਿਹਾ ਜਾ ਰਿਹਾ ਕਿ ਉਹ ਹੁਣ ਠੀਕ ਨੇ ਤੇ ਥੋੜਾ ਠਰਮੇ ਨਾਲ ਸੋਚਣਗੇ ਇਹਨਾਂ ਚੀਜ਼ਾਂ ਨੂੰ ਤੇ ਇਸ ਤੇ ਕਲੈਰਿਟੀ ਦੇਣਗੇ। ਬਾਕੀ ਆਪਾਂ ਵਿਕਰਮ ਮਜੀਠੀਆ ਨੂੰ ਸੁਣਦੇ ਹਾਂ।
ਆ ਹੱਥ ਜੋੜੇ, ਝੂਠ ਬੋਲਣਾ ਬੰਦ ਕਰੋ। Stop misleading the people of Punjab. ਸੱਚਾਈ ਸਾਹਮਣੇ ਰੱਖੋ ਔਰ ਉਹ ਸੱਚਾਈ ਇਹ ਹੈ ਕਿ ਮੰਡੀ ਗੋਬਿੰਦਗੜ੍ਹ 'ਚ ਮਾਡਰਨ ਆਟੋਮੋਟਿਵ ਦੇ ਪਲਾਂਟ ਨੂੰ ਚੱਲਦਿਆਂ ਨੂੰ ਪੰਦਰਾਂ ਸਾਲ ਤੋਂ ਵੱਧ ਹੋ ਗਏ ਆ। ਆ ਉਹਦੀ ਸਾਈਟ ਹੈ, ਇਸ ਨੂੰ ਜੇ ਤੁਸੀਂ ਗੂਗਲ ਕਰੋਗੇ ਔਰ ਆ ਫੋਟੋਜ਼ ਤੇ ਆ ਮੈਂ ਦਿਖਾ ਰਿਹਾ, ਇਹਨੂੰ ਧਿਆਨ ਨਾਲ ਦਿਖਾ ਦਿਓ, ਤੇ ਜੇ ਇਹਨੂੰ ਫੋਟੋਜ਼ ਤੇ ਕਲਿੱਕ ਕਰੋਗੇ, ਜਦ ਫੋਟੋਜ਼ ਤੇ ਕਲਿੱਕ ਕਰੋਗੇ ਤੇ ਸਾਹਮਣੇ ਫੈਕਟਰੀ ਦੀਆਂ ਫੋਟੋਆਂ ਵਾ, ਫੈਕਟਰੀ 'ਚ ਚੱਲਦੀਆਂ ਮੈਨੂਫੈਕਚਰਿੰਗ ਦੀਆਂ ਫੋਟੋਜ਼ ਬੜੀ ਕਲੀਅਰਲੀ ਆਊਗੀ। ਇਸ ਲਈ ਜ਼ਰੂਰ ਦੱਸਣ ਦੀ ਕਿਰਪਾਲਤਾ ਕਰਿਓ ਮਾਨ ਸਾਹਿਬ ਕਿ ਤੇਰਾਂ ਸੌ EMPLOYEE already EMPLOYE ਕਰਦੇ ਆ, ਤੁਹਾਡੇ ਇਸ ਡਰਾਮੇ ਨਾਲ ਕਿੰਨੇ ਵੱਧ ਜਾਣੇ? So stop misleading the people of Punjab. ਝੂਠ ਬੋਲਣਾ ਬੰਦ ਕਰੋ and come down to serious governance. ਬੜੇ ਚਿਰ ਮਗਰੋਂ ਕੱਲ ਮਾਨ ਸਾਹਿਬ ਦੇ ਕੇਵਲ ਟਵੀਟਾਂ ਰਾਹੀਂ ਦਰਸ਼ਨ ਹੋਏ, ਜਿਹ 'ਚ ਉਹਨਾਂ ਨੇ ਆਹ ਟਵੀਟ ਇੱਕ ਪਾਈ ਹੈ, ਜਿੱਥੇ ਉਹ ਕਲੇਮ ਕਰ ਰਹੇ ਹੈ ਕਿ ਅੱਜ ਨਾਮੀ ਕੰਪਨੀ B M W ਗੱਡੀਆਂ ਦੇ ਪਾਰਟਸ ਬਣਾਉਣ ਦੇ ਨਿਵੇਸ਼ ਨੂੰ ਲੈ ਕੇ ਅਫਸਰਾਂ ਨਾਲ ਮੁਲਾਕਾਤ ਹੋਈ ਤੇ ਪੰਜਾਬ 'ਚ ਨਿਵੇਸ਼ ਨੂੰ ਲੈ ਕੇ ਵਿਸਤਾਰ ਸਹਿਤ ਚਰਚਾ ਹੋਈ। ਪੰਜਾਬ ਦੇ ਮੰਡੀ ਗੋਬਿੰਦਗੜ੍ਹ ਵਿਖੇ B M W ਦੇ ਪਾਰਟਸ ਬਣਾਉਣ ਦਾ ਇੱਕ ਪਲਾਂਟ ਲਗਾਉਣ ਦਾ ਫੈਸਲਾ ਹੋਇਆ, ਜਿੱਥੇ ਸੈਂਕੜੇ ਕਰੋੜਾਂ ਦਾ ਨਿਵੇਸ਼ ਹੋਵੇਗਾ ਤੇ ਹਜ਼ਾਰਾਂ ਨੌਜਵਾਨਾਂ ਨੂੰ ਰੋਜ਼ਗਾਰ ਵੀ ਮਿਲੇਗਾ। ਮੈਂ ਅਗਲੇ ਮਹੀਨੇ ਇਸ ਦੀ ਸ਼ੁਰੂਆਤ ਕਰਨ ਜਾਵਾਂਗਾ। ਪੰਜਾਬ ਦੇ ਨਿਵੇਸ਼ ਪੱਖੀ ਨੀਤੀਆਂ ਦਾ ਦੀ ਇਹਨਾਂ ਨੇ ਸ਼ਲਾਘਾ ਕੀਤੀ। ਅਸੀਂ ਆਪਣੇ ਰੰਗਲੇ ਪੰਜਾਬ ਦੇ ਮਿਸ਼ਨ ਵੱਲ ਲਗਾਤਾਰ ਵਧ ਰਹੇ ਹਾਂ। ਆਹ ਟਵੀਟ ਹੈ ਜੀ। ਵੈਸੇ ਤਾਂ ਸੀਗਾ ਕਿ ਸ਼ਾਇਦ ਰੂਬਰੂ ਦਰਸ਼ਨ ਹੋ ਜਾਣ, ਸ਼ਾਇਦ ਬੋਲ ਕੇ ਦੱਸ ਦੇਣ, ਮਗਰ ਆ ਫੇਰ B M W ਵਾਲਾ ਝੂਠ ਸਾਹਮਣੇ ਆਇਆ। ਤੁਹਾਨੂੰ ਯਾਦ ਹੋਣਾ ਜਦ ਇਹ ਜਰਮਨੀ ਗਏ ਸੀ, ਜਦੋਂ ਵੱਧ ਖਾਧੀ ਪੀਤੀ ਗਈ, ਮੁੜ ਕੇ ਜਹਾਜ਼ ਨਹੀਂ ਚੜ੍ਹ ਸਕੇ, ਉਸ ਵੇਲੇ ਵੀ ਇਹਨਾਂ ਨੇ ਇੱਕ ਬਿਆਨ ਜਾਰੀ ਕੀਤਾ ਸੀਗਾ, ਜਿਹ 'ਚ ਇਹਨਾਂ ਨੇ ਕਿਹਾ ਸੀਗਾ ਕਿ ਆ ਉਹ ਮੈਂ ਪੁਰਾਣੇ ਸਾਂਝੇ ਕਰ ਰਿਹਾ, ਜਿਹਦੇ 'ਚ ਲਿਖਿਆ ਹੈ, "मुख्यमंत्री Bhagwant Mann की कोशिश रंग लाई, पंजाब में ऑटो पार्ट्स की यूनिट लगाएगी B M W. No German luxury car maker B M W is not setting up any plant in Punjab." ਫਿਰ B M W ਨੇ ਇਹਦੇ ਬਾਰੇ ਕਲੈਰੀਫਿਕੇਸ਼ਨ ਦੇ ਦਿੱਤੀ ਔਰ ਫਿਰ ਉਹ ਕਾਫੀ ਚਰਚਾ ਦਾ ਵਿਸ਼ਾ ਬਣਾ। ਫਿਰ B M W ਨੇ ਇੱਕ ਹੋਰ ਕਲੈਰੀਫਿਕੇਸ਼ਨ ਦਿੱਤੀ, "No plans plans for Punjab plant, B M W contradicts Bhagwant Mann's claim." ਉਹ ਗੱਲ ਝੂਠੀ ਸਾਬਤ ਹੋਈ। ਅੱਜ ਮੈਂ ਤਾਂ ਤੁਹਾਡੇ ਲਾਈਵ ਹੋਇਆ ਕਿ ਪਤਾ ਨਹੀਂ ਇਹ ਹਲੇ ਤੱਕ ਸ਼ਰਾਬ ਦਾ ਜਾਂ ਸਰੂਰ 'ਚ ਹੀ ਨੇ, ਹਲੇ ਤੱਕ ਉਹਦਾ ਅਸਰ ਨਹੀਂ ਉਤਰਿਆ। ਪਹਿਲਾਂ ਵੀ ਅਸੀਂ ਉਹ ਸਰਕਾਰੀਅਨ ਤੇ ਕਨਵੈਂਟੇਰੀਅਨ ਦਾ ਉਹ ਭਾਸ਼ਣ ਸੁਣਿਆ ਸੀਗਾ ਇੱਕ ਚੈਨਲ 'ਚ, ਔਰ ਉਸ ਤੋਂ ਬਾਅਦ ਇਹ ਨਿੱਜੀ ਜਹਾਜ਼ 'ਚ ਲੱਖਾਂ ਰੁਪਈਆ ਖਰਚ ਕਰਕੇ, ਜਿਹਦਾ ਸ਼ਾਇਦ ਚਾਰ ਲੱਖ ਰੁਪਈਆ ਇੱਕ ਘੰਟੇ ਦਾ ਖਰਚ ਆਉਂਦਾ, ਉਹ ਜਹਾਜ਼ ਨੂੰ ਲੈ ਕੇ ਪਹਿਲਾਂ ਪੰਜਾਬ ਤੋਂ ਦਿੱਲੀ ਗਏ, ਦਿੱਲੀ ਤੋਂ ਫਿਰ ਪੰਜਾਬ ਆਏ, ਫਿਰ ਡਿੱਗ ਗਏ ਔਰ ਫਿਰ ਵਾਪਸ ਦਿੱਲੀ ਉਹਨਾਂ ਨੂੰ ਇਲਾਜ ਲਈ ਲਿਆਉਣਾ ਲਿਜਾਣਾ ਪਿਆ। ਮਗਰ ਮੈਂ ਆ ਇਹਨਾਂ ਦੀ ਇੱਕ ਜਿਹੜੀ ਝੂਠ ਸਾਹਮਣੇ ਲਿਆ ਰਿਹਾ ਕਿ ਇਹ ਪਲਾਂਟ ਮਾਡਰਨ ਆਟੋਮੋਟਿਵਸ, ਇਹਦਾ ਜੇ ਤੁਸੀਂ ਗੂਗਲ ਕਰੋ ਨਾ ਜੀ, ਇਹ ਬੜਾ ਸਾਫ਼ ਨਿਕਲ ਕੇ ਆਉਂਦਾ ਹੈ ਕਿ ਇਹ ਪਲਾਂਟ ਨੂੰ ਲੱਗੇ ਨੂੰ ਕੋਈ ਪੰਦਰਾਂ ਸਾਲ ਤੋਂ ਵੱਧ ਹੋ ਗਏ ਆ। ਆ ਅਬਾਊਟ ਮਾਡਰਨ ਆਟੋਮੋਟਿਵਸ ਜੇ ਤੁਸੀਂ ਪੜੋਗੇ, ਆਲਰੇਡੀ ਉੱਥੇ ਤੇਰਾਂ ਸੌ ਬੰਦਾ ਕੰਮ ਕਰ ਰਿਹਾ। ਇਹ ਕਹਿੰਦੇ ਹਜ਼ਾਰਾਂ ਨੂੰ ਨੌਕਰੀ ਮਿਲੂਗੀ, ਆਪਦੀ ਟਵੀਟ 'ਚ ਕਹਿ ਰਹੇ। ਮੈਂ ਪੁੱਛਣਾ ਚਾਹੂੰਗਾ, ਤੇਰਾਂ ਸੌ ਤੋਂ ਅੱਗੇ ਕੰਮ ਕਰ ਰਿਹਾ, ਕਿੰਨੇ ਹਜ਼ਾਰ ਨੂੰ ਹੋਰ ਦੇ ਦੇਣਗੇ ਇਹ ਨੌਕਰੀ? ਫਿਰ ਝੂਠ ਬੋਲਣ ਦਾ ਠੇਕਾ ਚੁੱਕ ਲਿਆ। ਔਰ ਆਲਰੇਡੀ ਮੈਂ ਇਸ ਦੇ ਮਾਲਕ ਨੂੰ, ਅਦਿੱਤਿਆ ਗੋਇਲ ਸਾਹਿਬ ਦੀ ਤੇ ਉਹਨਾਂ ਦੇ ਜਿਹੜੇ ਹੋਰ ਸਾਥੀ ਸਾਹਿਬਾਨ ਨੇ, ਮੈਂ ਉਹਨਾਂ ਦੀ ਸ਼ਲਾਘਾ ਕਰਦਾ। They are doing an exemplary job. I want to praise them. ਮੈਂ ਔਨ ਰਿਕਾਰਡ ਕਹਿਣਾ ਕਿ they have brought name and fame to Punjab. ਮਗਰ ਇਹ ਪਲਾਂਟ ਚੱਲਦੇ ਨੂੰ ਹੋ ਕਿੰਨਾ ਸਮਾਂ ਗਿਆ? ਜਿਹੜਾ ਪਿਛਲੀਆਂ ਸਰਕਾਰਾਂ 'ਚ ਲੱਗਿਆ, ਉਹਦਾ ਕ੍ਰੈਡਿਟ ਤੁਸੀਂ ਅੱਜ ਲੈਣਾ ਚਾਹੁੰਦੇ ਹੋ। ਔਰ ਇਹ ਵੇਖੋ, ਆ ਉਹਨਾਂ ਦੀ ਗੂਗਲ ਕਰੋ ਤੇ ਸਾਹਮਣੇ ਆਉਂਦੀ ਆ, ਧਿਆਨ ਨਾਲ ਵੇਖੋ, B M W ਨੂੰ ਆਲਰੇਡੀ ਇਹ ਸਪਲਾਇਰ ਨੇ, ਕੋਈ ਨਵੀਂ ਚੀਜ਼ ਨਹੀਂ ਆ ਇਹ ਗੂਗਲ। ਇਹ ਹੁਣ ਕੱਲ ਕਹਿ ਦਿਓਗੇ ਹੋਂਡਾ ਦਾ ਮੈਂ ਪਲਾਂਟ ਲਾ ਰਿਹਾ ਕਿਉਂਕਿ ਇਹ ਹੋਂਡਾ ਦੀ ਸਪਲਾਇਰ ਨੇ। ਫਿਰ ਕਹਿ ਦਿਓਗੇ ਨਹੀਂ ਜੀ, ਮੈਂ ਯਾਮਾਹਾ ਦਾ ਵੀ ਪਲਾਂਟ ਲਾ ਰਿਹਾ ਕਿਉਂਕਿ ਯਾਮਾਹਾ ਦੇ ਸਪਲਾਇਰ ਨੇ। ਫਿਰ ਕਹੋਗੇ ਕਿ ਮੈਂ T V S company ਦਾ ਜਾਂ ਹੀਰੋ ਕੰਪਨੀ ਦਾ ਪਲਾਂਟ ਲਾ ਰਿਹਾ ਕਿਉਂਕਿ ਉਹਨਾਂ ਦੇ ਵੀ ਸਪਲਾਇਰ ਨੇ। ਇਸ ਲਈ ਮੇਰਾ ਕਹਿਣ ਦਾ ਭਾਵ ਹੈ ਕਿ ਸਟਾਪ ਲਾਈਂਗ, ਝੂਠ ਬੋਲਣਾ ਬੰਦ ਕਰੋ। ਔਰ ਜੇ ਤੁਸੀਂ ਗੂਗਲ ਕਰੋਗੇ, ਗੂਗਲ ਕਰਦਿਆਂ ਸਾਰ ਤੁਸੀਂ ਵੇਖੋਗੇ ਕਿ ਇਸ ਪਲਾਂਟ ਬਾਰੇ ਸਭ ਕੁਝ ਬੜੇ ਵਿਸਥਾਰ ਨਾਲ ਉੱਥੇ ਆਉਂਦਾ ਆ। ਅੱਜ ਜਿਹੜੇ ਇਹਨਾਂ ਦੇ ਮਾਲਕ ਨੇ ਅਦਿੱਤਿਆ ਗੋਇਲ ਸਾਹਿਬ, ਇਹ ਅਬਾਊਟ ਅਸ ਆ ਕਾਗਜ਼ ਹੈ, ਇਹਨਾਂ ਦੀ ਫੋਟੋ ਵੀ ਲੱਗੀ ਹੈ, ਐਮਡੀ ਦਾ ਮੈਸੇਜ ਵੀ ਹੈ, ਗੋਇਲ ਸਾਹਿਬ ਦੀ ਫੋਟੋ ਵੀ, ਔਰ ਆਹੀ ਫੋਟੋ ਤੁਸੀਂ ਧਿਆਨ ਨਾਲ ਵੇਖੋ, ਇੱਥੇ ਵੀ ਉਹੀ ਫੋਟੋ 'ਚ ਆ ਆ ਉਹ ਇਨਸਾਨ ਨੇ ਜੀ, ਇੱਥੇ ਆਹ ਨੰਬਰ ਤੇ ਆ, ਇੱਥੇ ਆ ਉਹਨਾਂ ਦੇ ਬਾਰੇ ਬੜੇ ਵਿਸਥਾਰਪੂਰਵਕ ਤਰੀਕੇ ਨਾਲ ਆਪ ਦੀ ਫੈਕਟਰੀ ਕਦੋਂ ਦੀ ਚੱਲ ਰਹੀ ਹੈ, ਕਿਵੇਂ ਚੱਲ ਰਹੀ ਹੈ, ਇਹਦੇ 'ਚ ਜ਼ਿਕਰ। ਹੁਣ ਮੈਂ ਅਗਲੀ ਗੱਲ ਕਰਾਂ ਕਿ ਜੇ ਤੁਸੀਂ ਧਿਆਨ ਨਾਲ ਇਹਦੇ 'ਚ ਜਾ ਕੇ ਗੂਗਲ ਕਰੋ, ਸਾਰੇ ਪੰਜਾਬੀਆਂ ਨੂੰ ਮੈਂ ਕਹੂੰਗਾ you must Google into this thing ਕਿ ਤੁਹਾਡੀ ਇਹ ਗੱਲ ਸਮਝ ਆਵੇ ਕਿ ਇਹ ਪਲਾਂਟ ਕੀ ਮਾਨ ਸਾਹਿਬ ਲਗਾ ਰਹੇ ਆ ਕਿ ਪਹਿਲਾਂ ਦਾ ਲੱਗਿਆ। ਉਹਦੇ 'ਚ ਤੁਸੀਂ ਇੱਕ ਜਾ ਕੇ ਇੱਕ ਹੋਰ ਜਗ੍ਹਾ ਤੇ ਗੂਗਲ ਕਰੋ, ਤੁਹਾਨੂੰ ਉਹ ਲੋਕੇਸ਼ਨ ਦੱਸਦਾ ਕਿ ਇਹ ਹੈ ਕਿੱਥੇ ਪਲਾਂਟ। ਬੜੇ ਕਲੈਰਿਟੀ ਨਾਲ ਉਹ ਦੱਸਦਾ ਪਿੰਡ ਦਾ ਨਾਮ ਤੇ ਆਪ ਦਾ ਐਡਰੈਸ ਆ, ਮੈਨੂਫੈਕਚਰਿੰਗ ਇਨ ਛਤਰਪੁਰ ਪੰਜਾਬ। ਜੇ ਤੁਸੀਂ ਵੇਖੋ, ਉਹਦੇ 'ਚ ਫੋਟੋਜ਼ ਤੇ ਜਾ ਕੇ ਕਲਿੱਕ ਕਰਿਓ। ਮੈਂ ਆਹ ਇਹ ਕਾਈਂਡਲੀ ਖੋਲ ਕੇ ਮੈਨੂੰ ਦਿਓ। ਇਹ ਫੋਟੋਜ਼ ਤੇ ਕਲਿੱਕ ਕਰੋਗੇ ਤੇ ਸਾਹਮਣੇ ਆ ਜਾਊਗਾ ਕਿ ਪਲਾਂਟ ਦਾ ਬਾਹਰਲਾ ਦਰਵਾਜ਼ਾ ਵੀ ਵਿਖਾਉਂਦੇ। ਸੋ ਕੋਈ ਐਕਸਪੈਂਸ਼ਨ ਕਰ ਰਿਹਾ ਹੈ। ਮਾਨ ਸਾਹਿਬ, ਕੀ ਤੁਸੀਂ ਇੰਨਾ ਝੂਠ ਬੋਲੋਗੇ? ਮੈਨੂੰ ਤਾਂ ਤੁਸੀਂ ਮਜਬੂਰ ਕਰ ਦਿੰਦੇ ਹੋ ਕਹਿਣ ਲਈ ਕਿ ਹਾਲੇ ਵੀ ਇਹ ਭਗਵੰਤ ਮਾਨ ਦੀ ਸ਼ਬਦ ਨਹੀਂ, ਇਹ ਭਗਵੰਤ ਮਾਨ ਦੇ ਸ਼ਬਦ ਨੇ।